ਅਕਸਰ ਤੁਸੀਂ ਦੇਖਦੇ ਹੋ ਕਿ ਕਿਸਾਨਾਂ, ਜਿਹੜੇ ਵਿਚਾਰੇ ਕਿਸਾਨ ਨੇ, ਉਹ ਮੰਡੀਆਂ ਦੇ ਵਿੱਚ ਜਿਹੜੇ ਰੁਲਦੇ ਹੋਏ ਦਿਖਾਈ ਦਿੰਦੇ ਨੇ। 26 ਜਨਵਰੀ ਹੈ ਤੇ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰੈਸ ਸਕੱਤਰ ਬਿਕਰਮਜੀਤ ਸਿੰਘ ਨੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਮੀਡੀਆ ਦਾ, ਜੋ ਤੁਸੀਂ ਸਾਡੇ ਜੋ ਮਸਲੇ ਨੇਗੇ ਉਹ ਤੁਸੀਂ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਜੇ, ਸੈਂਟਰ ਸਰਕਾਰ ਤੱਕ ਪਹੁੰਚਾਉਂਦੇ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਲੱਗਦਾ ਹੈ ਕਿ ਜਿਹੜੀ ਅੱਜ ਲੋਕ ਜਸ਼ਨ ਮਨਾ ਰਹੇ ਨੇ, ਕਿਤੇ ਨਾ ਦੇਖਿਆ ਜਾਵੇ ਤੇ ਉਧਰ ਖਡੂਰ ਸਾਹਿਬ ਦੀ ਧਰਤੀ ਤੇ ਲੱਡੂ ਵੰਡੇ ਜਾ ਰਹੇ ਨੇ, ਮੀਆਂਵਿੰਡ ਦੀ ਗੱਲ ਕਰੀਏ ਤੇ ਇੱਥੇ ਮੰਡੀ ਜਿਹੜੀ ਹੈ ਉਹ ਟਰੈਕਟਰ ਨਾਲ ਭਰੀ ਹੋਈ ਹੈ।
ਵੇਖੋ ਜੀ, ਇਸ ਦੇ ਵਿੱਚ ਜੋ ਹੈ ਅੱਜ ਇਕੱਠ ਕੀਤਾ ਹੈ, ਬਹੁਤ ਵੱਡੇ ਪੱਧਰ ਦੇ ਉੱਤੇ ਕੀਤਾ ਕਿਸਾਨਾਂ ਮਜ਼ਦੂਰਾਂ ਦੁਆਰਾ। ਇਹ ਜੋ ਮਸਲੇ ਨੇ, ਸੈਂਟਰ ਸਰਕਾਰ ਜੋ ਕਿਸਾਨਾਂ ਦੇ ਮਜ਼ਦੂਰਾਂ ਦੇ ਜੋ ਮਸਲੇ ਹੱਲ ਨਹੀਂ ਕਰ ਰਹੀ, ਇਹ ਉਸ ਦੇ ਸਬੰਧ ਵਿੱਚ ਇਕੱਠ ਕੀਤਾ ਹੋਇਆ ਹੈ।
ਕੀ ਲੱਗਦਾ ਹੈ ਕਿ ਕੋਈ ਨਾ ਕੋਈ ਫਰਕ ਪਵੇਗਾ?
ਵੇਖੋ ਜੀ, ਫਰਕ ਜਨਤਾ ਨਾਲ ਹੀ ਪੈਂਦਾ ਵਾ, ਕਿਉਂਕਿ ਜਨਤਾ ਕੁਰਸੀ ਤੇ ਬਿਠਾਉਣ ਵਾਲੀ ਹੁੰਦੀ ਹੈ, ਜਨਤਾ ਹੀ ਥੱਲੇ ਲਾਉਣ ਵਾਲੀ ਹੁੰਦੀ ਆ। ਜੋ ਜਨਤਾ ਹੁੰਦੀ ਹੈ, ਇੱਕ ਰੱਬ ਰੂਪ ਹੁੰਦੀ ਆ। ਤੇ ਇਹ ਸਰਕਾਰ ਨੂੰ ਇਹਨਾਂ ਦੀਆਂ ਹੱਕੀ ਜੋ ਮੰਗਾਂ ਨੇਗੀਆਂ ਕਿਸਾਨਾਂ ਮਜ਼ਦੂਰਾਂ ਦੀਆਂ, ਇਹ ਸਭ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਜੋ ਮਰਨ ਵਰਤ ਤੇ ਸਾਡੇ ਡੱਲੇਵਾਲ ਸਾਹਿਬ ਹੋਣੀ ਬੈਠੇ ਹੋਏ ਨੇ ਕਾਫੀ ਦਿਨਾਂ ਤੋਂ ਉੱਤੋਂ, ਤੇ ਉਹਨਾਂ ਦੀ ਸਿਹਤ ਵਿੱਚ ਜੋ ਕਾਫੀ ਖਰਾਬ ਚੱਲ ਰਹੀ ਹੈ ਉਹਨਾਂ ਦੀ ਸਿਹਤ, ਤੇ ਸੁਧਾਰ ਨਹੀਂ ਹੋ ਰਿਹਾ, ਤੇ ਸੈਂਟਰ ਸਰਕਾਰ ਨੂੰ ਇਹ ਗੱਲਾਂ ਮੰਨ ਲੈਣੀਆਂ ਚਾਹੀਦੀਆਂ ਨੇ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਅਕਸਰ ਜਿਹੜੇ ਆ ਤੁਹਾਡੇ ਇਲਾਕੇ ਦੇ ਨੌਜਵਾਨ ਨੇ, ਉਹਨਾਂ ਨੇ ਕਹਿਣਾ ਨੇ ਕਿ ਬਿਕਰਮਜੀਤ ਸਿੰਘ ਦੀ ਪੈਲੀ ਨਹੀਂ ਹੈਗੀ, ਇਹ ਕੀ ਕਰਨ ਫਿਰਦਾ, ਕੀ ਕਰਦਾ ਫਿਰਦਾ ਨਾਲ, ਕੀ ਕਹੋਗੇ?
ਵੇਖੋ ਜੀ, ਕਹਿਣ ਵਾਲੇ ਬਹੁਤ ਕੁਝ ਕਹਿੰਦੇ ਹੈਗੇ ਕਿ ਜ਼ਮੀਨ ਨਹੀਂ ਹੈਗੀ, ਜ਼ਮੀਨ ਨਹੀਂ ਹੈਗੀ, ਪਰ ਜ਼ਮੀਰ ਹੈਗੀ ਆ, ਜ਼ਮੀਰਾਂ ਜਾਗ ਰਹੀਆਂ ਨੇ। ਇਸ ਕਰਕੇ ਅਸੀਂ ਇਹਨਾਂ ਦਾ ਸਾਥ ਦਿੰਦੇ ਆ, ਕਿਉਂਕਿ ਜੋ ਕਿਸਾਨਾਂ ਦੇ ਨਾਲ ਹੀ ਅਸੀਂ ਆ, ਮਜ਼ਦੂਰ ਵਰਗ ਵੀ ਇਸੇ ਕਰਕੇ, ਕਿਉਂਕਿ ਉਸੇ ਖੇਤ ਵਿੱਚ ਕਿਸਾਨ ਮਜ਼ਦੂਰੀ ਕਰਦਾ, ਉਸੇ 'ਚ ਮਜ਼ਦੂਰ ਕਰਦਾ ਤੇ ਉਸੇ 'ਚ ਹੀ ਅਸੀਂ ਕਰਦੇ ਆ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਇਹਨਾਂ ਦਾ ਸਾਥ ਦਈਏ, ਜੋ ਸਾਡੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਅਸੀਂ ਲੈ ਸਕੀਏ।
ਜਿਹੜੀ ਨਵੀਂ ਪੀੜ੍ਹੀ ਉੱਠ ਰਹੀ ਹੈ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਧ ਆਪਣੀ ਜ਼ਮੀਨ ਦੇ ਨਾਲ ਜੁੜੋ, ਆਪਣੀ ਖੇਤੀ ਨਾਲ ਜੁੜੋ, ਨਸ਼ਿਆਂ ਨੂੰ ਤਿਆਗੋ ਤੇ ਇਸ ਦੇ ਵਿੱਚ ਤੁਸੀਂ ਸੈਂਟਰ ਸਰਕਾਰ ਕੋਲ ਜੋ ਆਪਣੀਆਂ ਹੱਕੀ ਮੰਗਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਲਓ।
ਮਿਹਰਬਾਨੀ ਜੀ। ਇਹ ਸਨ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰੈਸ ਸਕੱਤਰ ਬਿਕਰਮਜੀਤ ਸਿੰਘ, ਕੈਮਰਾ ਪਰਸਨ ਦੇ ਨਾਲ ਸਰਬਜੀਤ ਸਿੰਘ, ਐਸਕੇ ਫਿਲੌਰ TV ਦੇ ਨਾਲ। ਸਤਿ ਸ੍ਰੀ ਅਕਾਲ ਜੀ।